ਸਰਦਾਰ ਵੱਲਭ ਭਾਈ ਪਟੇਲ ਦੀ ਇੱਕ ਸੌ ਪੰਜਾਹਵੀਂ ਜਯੰਤੀ ਮੌਕੇ ਯੁਵਾ ਮਾਮਲੇ ਤੇ ਖੇਡ ਮੰਤਰਾਲਾ, ਭਾਰਤ ਸਰਕਾਰ ਦੇ ਵਿਭਾਗ ਮਾਈ ਭਾਰਤ ਵੱਲੋਂ ਸਰਦਾਰ ਐਟ the rate ਇੱਕ ਸੌ ਪੰਜਾਹ ਯੂਨਿਟ ਪਦ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਅੱਜ ਬਠਿੰਡਾ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਜ਼ਿਲ੍ਹਾ ਯੂਥ ਅਫਸਰ ਸਰਬਜੀਤ ਸਿੰਘ ਨੇ ਦੱਸਿਆ ਕਿ ਬਠਿੰਡਾ ਵਿਖੇ ਯਾਤਰਾ ਪੰਦਰਾਂ ਨਵੰਬਰ ਨੂੰ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਤੋਂ ਸ਼ੁਰੂ ਹੋ ਕੇ ਸ਼ਹੀਦ ਭਗਤ ਸਿੰਘ ਚੌਂਕ ਨੇੜੇ ਸਪੋਰਟਸ ਮਾਰਕੀਟ ਤੱਕ ਜਾਵੇਗੀ। ਸਰਬਜੀਤ ਨੇ ਕਿਹਾ ਕਿ ਸਰਦਾਰ ਵੱਲਭ ਭਾਈ ਪਟੇਲ ਨੇ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਕਾਇਮ ਰੱਖਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ। ਇਸ ਪਦ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਕਾਲਜਾਂ ਅਤੇ ਸਕੂਲਾਂ ਦੇ ਵਿਦਿਆਰਥੀ ਭਾਗ ਲੈਣਗੇ। ਉਹਨਾਂ ਦੱਸਿਆ ਕਿ ਇਹ ਯਾਤਰਾ ਦੇਸ਼ ਭਰ ਵਿੱਚ ਕੱਢੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਰਾਸ਼ਟਰੀ ਪਦ ਯਾਤਰਾ ਵਿੱਚ ਇੱਕ ਸੌ ਬਵੰਜਾ ਕਿਲੋਮੀਟਰ ਦੀ ਪੈਦਲ ਯਾਤਰਾ ਕਰਮਸਾਦ ਤੋਂ ਸ਼ੁਰੂ ਹੋ ਕੇ ਸਟੈਚੂ ਆਫ ਯੂਨਿਟੀ ਕੇਵੜੀਆ ਤੱਕ ਕੱਢੀ ਜਾਵੇਗੀ, ਜੋ ਕਿ ਛੱਬੀ ਨਵੰਬਰ ਤੋਂ ਸ਼ੁਰੂ ਹੋ ਕੇ ਛੇ ਦਸੰਬਰ ਦੋ ਹਜ਼ਾਰ ਪੱਚੀ ਤੱਕ ਕੱਢੀ ਜਾਵੇਗੀ।
ਸਰਦਾਰ ਪਟੇਲ ਜੀ ਦਾ ਡੇਢ ਸੌ ਜਨਮ ਸ਼ਤਾਬਦੀ, ਉਸ ਨੂੰ ਲੈ ਕੇ ਕਿ ਯੁਵਾਵਾਂ ਦੇ ਅੰਦਰ ਸਰਦਾਰ ਪਟੇਲ ਜੀ ਦੇ ਬਾਰੇ ਜਾਗਰੂਕਤਾ ਹੋਵੇ, ਦੇਸ਼ ਦੇ ਪ੍ਰਤੀ ਜਾਗਰੂਕਤਾ ਹੋਵੇ, ਇੱਕ ਵੋਕ ਜਿਹੜਾ ਪੈਦਲ ਪਦ ਯਾਤਰਾ ਦਾ ਆਯੋਜਨ ਪੂਰੇ ਦੇਸ਼ ਦੇ ਅੰਦਰ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਬਠਿੰਡੇ ਦੇ ਵਿੱਚ ਪੰਦਰਾਂ ਤਾਰੀਖ ਨੂੰ ਇਹ ਜਿਹੜਾ ਚੱਲਣਾ ਹੈ, ਪਦ ਯਾਤਰਾ ਚੱਲਣੀ ਹੈ। ਸਟੇਡੀਅਮ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੀ ਜਿਹੜੀ ਪ੍ਰਤਿਮਾ, ਉਹਨਾਂ ਦੇ ਸ਼ਰਧਾ ਸੁਮਨ ਅਰਪਿਤ ਕਰਕੇ ਸਪੋਰਟਸ ਮਾਰਕੀਟ ਵਾਲੀ ਪਾਰਕਿੰਗ ਦੇ ਅੰਦਰ ਇਹਦਾ ਸਮਾਪਨ ਹੋਏਗਾ।
ਜਿਵੇਂ ਤੁਸੀਂ ਜਾਣਦੇ ਹੋ, ਇਕੱਤੀ ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਹੁੰਦੀ ਹੈ, ਲੇਕਿਨ ਇਸ ਵਾਰੀ ਇਹ ਵੱਡਾ ਦਿਹਾੜਾ ਹੈ ਕਿਉਂਕਿ ਡੇਢ ਸੌ ਸਾਲ ਉਹ ਪੂਰੇ ਹੋਏ ਨੇ ਜਯੰਤੀ ਨੂੰ, ਤੇ ਇਸ ਉਪਲਕਸ਼ ਵਿੱਚ ਅਸੀਂ ਇੱਕ ਯੂਨਿਟੀ ਮਾਰਚ ਕੱਢ ਰਹੇ ਹਾਂ, ਇੱਕ ਪਦ ਯਾਤਰਾ ਕੱਢ ਰਹੇ ਹਾਂ ਸਰਦਾਰ ਵੱਲਭ ਭਾਈ ਪਟੇਲ ਦੇ ਯੋਗਦਾਨ ਨੂੰ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਬਹੁਤ ਕੰਮ ਕੀਤਾ ਵੇ, ਤੇ ਉਹਨੂੰ ਯਾਦ ਕਰਦੇ ਹੋਏ ਨੌਜਵਾਨਾਂ ਵਿੱਚ ਭਾਰਤ ਦੀ ਏਕਤਾ ਨੂੰ ਬਣਾਏ ਰੱਖਣ ਦੀ ਇੱਕ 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 ਜੋਸ਼ ਭਰਨ ਵਾਸਤੇ ਅਸੀਂ ਇਹ ਯੂਨਿਟੀ ਮਾਰਚ ਕੱਢ ਰਹੇ ਹਾਂ। ਜਿਹਦੇ